ਬਾਈ ਦੀਪ ਸਿੱਧੂ ਨੇ ਕਿਹਾ ਸੀ ਆਪਾਂ ਗੁਲਾਮ ਆ, ਤੇ ਗੁਲਾਮਾਂ ਦੀ ਕਦੇ ਸੁਣੀ ਨਹੀਂ ਜਾਂਦੀ। ਗੁਲਾਮਾਂ ਦੇ ਉੱਤੇ ਸਿਰਫ ਹੁਕਮ ਕੀਤਾ ਜਾਂਦਾ ਹੈ ਜਾਂ ਠਿੱਠ ਕੀਤਾ ਜਾਂਦਾ ਹੈ। ਉਹੀ ਕੰਮ ਸਾਡੇ ਨਾਲ ਹਰ ਵਾਰ ਹੁੰਦਾ ਹੈ। ਹਰ ਵਾਰ ਡੈਮ ਜਿਹੜੇ ਆ ਉਹ ਗਰਮੀਆਂ ਦੇ ਦਿਨਾਂ ਦੇ ਵਿੱਚ ਜੂਨ, ਜੁਲਾਈ, ਮਈ, ਇਸ 3 ਮਹੀਨਿਆਂ ਦੇ ਵਿੱਚ ਫੁੱਲ ਕਰਦੇ ਨੇ। ਫੁੱਲ ਕਰਦੇ ਨੇ ਕਿ ਬਈ ਬਾਅਦ ਵਿੱਚ ਜਿਹੜਾ ਹੈ ਆਪਾਂ ਰਾਜਸਥਾਨ ਨੂੰ, ਦਿੱਲੀ ਨੂੰ ਜਾਂ ਹਰਿਆਣੇ ਨੂੰ ਪਾਣੀ ਦੇਣਾ ਹੈ। ਉਹਦੇ ਚੱਕਰ 'ਚ ਫੁੱਲ ਕਰਦੇ ਨੇ ਤੇ ਜਦੋਂ ਪਾਣੀ ਓਵਰ ਹੋ ਜਾਂਦਾ, ਫਿਰ ਇਹ ਡੈਮ ਖੋਲ੍ਹਦੇ ਨੇ। ਖੋਲ੍ਹਣ ਵਾਲੇ ਵੀ ਗੁਲਾਮ ਹੈ, ਉਹਨਾਂ ਦਾ ਵੀ ਐਡਾ ਦਿਮਾਗ ਨਹੀਂ ਹੈਗਾ, ਕਿਉਂਕਿ ਉਹ ਜਿਹੜੇ ਬੈਠੇ ਨੇ ਮੈਂਬਰ ਹੈ, ਉਹ ਵੀ ਪੰਜਾਬ ਦੇ ਨੇ ਜਾਂ ਇੱਥੋਂ ਦੇ ਹੀ ਨੇ, ਪਰ ਉਹ ਵੀ ਗੁਲਾਮ ਨੇ। ਤੇ ਪਰ ਹਰ ਵਾਰ ਜਿਹੜਾ ਉਹ ਪੰਜਾਬ ਨੂੰ ਡੋਬਦੇ ਨੇ। ਪਹਿਲਾਂ 88, ਫਿਰ 19 ਤੇ 23 ਤੋਂ ਬਾਅਦ ਤਾਂ ਅਜੇ ਤੱਕ ਸੰਭਲੇ ਹੀ ਨਹੀਂ ਸੀ ਕਈ ਪਿੰਡ ਤਾਂ। ਕਈ ਜਿਹੜੇ ਪਿੰਡਾਂ ਦੇ ਪਿੰਡ ਤਬਾਹ ਹੋਏ, ਘਰਾਂ ਦੇ ਘਰ ਤਬਾਹ ਹੋਏ, ਲੋਕਾਂ ਦੇ ਖੇਤ ਹੜ੍ਹ ਗਏ, ਕਿਸੇ ਦੇ ਖੇਤਾਂ 'ਚ ਬਰੇਤੀ ਪੈ ਗਈ। ਉਹਨਾਂ ਨੇ ਕਿੰਨਾ ਕਿੰਨਾ ਪੈਸਾ ਲਾ ਕੇ ਮੁੜ ਕੇ ਆਪਣੇ ਜਿਹੜੇ ਖੇਤ ਸੈੱਟ ਕੀਤੇ ਸੀ ਤੇ ਫਿਰ ਉਹੀ ਹਾਲਾਤ ਕਿ ਦੁਬਾਰਾ ਇਸ ਵਾਰ ਜਿਹੜੇ ਇਹਨਾਂ ਨੇ ਆ ਉਹੀ ਬਣਾਏ ਪਏ ਆ। ਸੁਲਤਾਨਪੁਰ ਲੋਧੀ ਹੋ ਗਿਆ, ਤਰਨਤਾਰਨ ਹੋ ਗਿਆ, ਥੱਲੇ ਗੁਰਦਾਸਪੁਰ, ਕਿੰਨੇ ਜ਼ਿਲ੍ਹੇ ਜਿਹੜੇ ਆ ਉਹਦੀ ਮਾਰ ਝੱਲ ਰਹੇ ਨੇ। ਤੇ ਸਾਡਾ ਇਲਾਕਾ ਜਿਹੜਾ ਉਹ ਵੀ ਬਸ ਤਿਆਰ ਹੀ ਹੈ ਥੋੜ੍ਹੇ ਟਾਈਮ ਦੇ ਅੰਦਰ, ਕਿਉਂਕਿ ਜਿਸ ਹਿਸਾਬ ਨਾਲ ਮੀਂਹ ਪਈ ਜਾਂਦਾ। ਤਾਂ ਕਹਿਣ ਦਾ ਭਾਵ ਵੀ ਇਹ ਪਾਣੀ ਜਿਹੜੇ ਆ, ਇਹ ਗੇਟ ਜਿਹੜੇ ਆ, ਉਹ ਸਿਰਫ ਸਾਡੇ ਹੜ੍ਹਾਉਣ ਲਈ ਹੀ ਰੱਖੇ ਇਹਨਾਂ ਨੇ। ਪੰਜਾਬ ਨੂੰ ਪਾਣੀ ਦੱਸਦੇ ਆ ਵੀ ਇੱਕ ਪਰਸੋਂ ਆਰਟੀਕਲ ਛਪੇ ਸੀ ਅਖਬਾਰ 'ਚ ਕਿ 20% ਪਾਣੀ ਪੰਜਾਬ ਨੂੰ ਜਾਂਦਾ, 80% ਪਾਣੀ ਬਾਹਰ ਜਾਂਦਾ। ਪਰ ਜਦੋਂ ਡੁਬਾਉਣਾ ਹੁੰਦਾ ਤਾਂ ਸਾਰਾ ਪੰਜਾਬ ਹੀ ਡੁੱਬਦਾ। ਤਾਂ ਬਾਈ ਦੀਪ ਸਿੱਧੂ ਦੀਆਂ ਗੱਲਾਂ ਬਾਈ ਅੱਜ ਸੱਚ ਹੀ ਹੋ ਰਹੀਆਂ ਨੇ। ਤੇ ਇਹ ਡੈਮ ਵਾਲੇ ਜਿਹੜੇ ਨੇ ਨਾ, ਇਹ ਲਾ ਲਓ ਇਹ ਪੰਜਾਬ ਦੇ ਹੈ ਹੀ ਨਹੀਂ। ਪੰਜਾਬੀ ਸੂਬਾ ਜਦੋਂ ਬਣਿਆ 1966 ਦੇ ਵਿੱਚ, ਉਹ ਤੋਂ ਪਹਿਲਾਂ ਪੰਜਾਬ ਦੇ ਅੰਡਰ ਸੀਗਾ ਇਹ ਡੈਮ। ਪੰਜਾਬੀ ਸੂਬੇ ਵੇਲੇ ਜਿਹੜੀਆਂ ਧਾਰਾਵਾਂ ਇੱਥੇ ਲਾਈਆਂ ਗਈਆਂ, ਉਹਦੇ ਮੁਤਾਬਕ ਇਹ ਡੈਮ ਜਿਹੜਾ ਕੇਂਦਰ ਨੇ ਲੈ ਲਿਆ ਤੇ ਜਿਹੜੇ ਪੰਜ ਪਿੰਡ ਭਾਖੜੇ ਦੇ ਨਾਲ, ਨੰਗਲ ਦੇ ਨਾਲ ਲੱਗਦੇ ਸੀ, ਉਹ ਵੀ ਹਿਮਾਚਲ ਨੂੰ ਦੇ ਦਿੱਤੇ ਇੰਦਰਾ ਨੇ। ਉਹ ਸਾਰਾ ਇੱਕ ਟੈਕਨੀਕ ਦੇ ਨਾਲ, ਇਹਦੀ ਤਕਨੀਕ ਨਾਲ ਉਹ ਸਾਰਾ ਕੁਝ ਜਿਹੜਾ ਇਹਨਾਂ ਨੇ ਇੱਕ ਪਲੈਨਿੰਗ ਦੇ ਨਾਲ ਕੀਤਾ ਕਿ ਪੰਜਾਬ ਵਾਲੇ ਜਿਹੜੇ ਆ ਬੋਲ ਹੀ ਨਾ ਸਕਣ। ਰਿਪੇਰੀਅਨ ਲਾ ਜਿਹੜਾ ਚੱਲਦਾ ਪਿਆ, ਉਹਦੇ ਉੱਤੇ ਕਹਿੰਦੇ ਕੋਈ ਬੋਲਦਾ ਨਹੀਂ ਹੈਗਾ, ਉਹ ਪੰਜਾਬ ਦਾ, ਉਹਦੇ ਉੱਤੇ ਕਹਿੰਦੇ ਕੋਈ ਹੱਕ ਏ ਕੋਈ ਨਹੀਂ ਹੈਗਾ। ਤਾਂ ਸੋਚ ਕੇ ਦੇਖੋ ਵੀ ਆਹੀ ਹਾਲ ਹੋਣਾ ਬਈ। ਇਹਨਾਂ ਨੇ ਕਦੇ ਇਹਨੂੰ ਹੁਣ ਵਾਟਰ ਬੰਬ ਕਹਿ ਸਕਦੇ ਹਾਂ ਆਪਾਂ, ਠੀਕ ਹੈ ਨਾ, ਵਾਟਰ ਬੰਬ ਸਿੱਟਦੇ ਆ। ਹੁਣ ਇਹ ਦੂਜੀ ਤਰ੍ਹਾਂ ਨਹੀਂ ਮਾਰਦੇ, ਹੁਣ ਇਹ ਐਦਾਂ ਮਾਰਨਗੇ।